ਇੱਕ ਪਿੰਡ ਵਿੱਚ ਚੰਦੂ ਨਾਮ ਦਾ ਇੱਕ ਮੁੰਡਾ ਰਹਿੰਦਾ ਸੀ। ਉਹ ਰੇਤ 'ਤੇ, ਕੱਚੀ ਜ਼ਮੀਨ 'ਤੇ, ਤਿੱਖੇ ਪੱਥਰਾਂ ਅਤੇ ਛੋਟੀਆਂ ਸੋਟੀਆਂ ਦੇ ਨਾਲ ਤਸਵੀਰਾਂ ਖਿੱਚਦਾ ਸੀ। ਉਸਦੇ ਕੋਲ ਪੈਨਸਿਲ ਜਾਂ ਫਿਰ ਕਾਗਜ਼ ਖਰੀਦਣ ਦੇ ਲਈ ਪੈਸੇ ਨਹੀਂ ਸਨ। ਉਹ ਹਮੇਸ਼ਾ ਸੋਚਦਾ ਸੀ ਕਿ ਕਾਸ਼ ਮੇਰੇ ਕੋਲ ਪੈਨਸਿਲ ਹੁੰਦੀ ਤਾਂ ਮੈਂ ਅਜਿਹੀਆਂ ਖੂਬਸੂਰਤ ਤਸਵੀਰਾਂ ਬਣਾ ਲੈਂਦਾ। ਪਰ ਉਹ ਹਰ ਰੋਜ਼ ਪੂਰੀ ਲਗਨ ਦੇ ਨਾਲ ਆਪਣੀਆਂ ਤਸਵੀਰਾਂ ਖਿੱਚਦਾ ਰਿਹਾ। ਇੱਕ ਦਿਨ ਜਦੋਂ ਉਹ ਡਰਾਇੰਗ ਕਰ ਰਿਹਾ ਸੀ ਤਾਂ ਉਸ ਦੀ ਮੁਲਾਕਾਤ ਇੱਕ ਬੁੱਢੇ ਆਦਮੀ ਨਾਲ ਹੋਈ। ਉਸਨੇ ਚੰਦੂ ਨੂੰ ਇੱਕ ਪੈਨਸਿਲ ਦਿੱਤੀ ਅਤੇ ਕਿਹਾ ਕਿ ਤੂੰ ਇਸ ਪੈਨਸਿਲ ਦੇ ਨਾਲ ਸਿਰਫ ਗਰੀਬਾਂ ਨੂੰ ਹੀ ਤਸਵੀਰਾਂ ਬਣਾ ਕੇ ਦੇਣਾ ਅਤੇ ਜੇਕਰ ਤੁਹਾਨੂੰ ਕਦੇ ਲੋੜ ਹੋਵੇ ਤਾਂ ਤੁਸੀਂ ਇਸ ਪੈਨਸਿਲ ਦੀ ਮਦਦ ਦੇ ਨਾਲ ਮੈਨੂੰ ਬੁਲਾ ਸਕਦੇ ਹੋ। ਇਹ ਕਹਿੰਦਿਆਂ ਹੀ ਬੁੱਢਾ ਗਾਇਬ ਹੋ ਗਿਆ। ਚੰਦੂ ਬਹੁਤ ਖੁਸ਼ ਹੋਇਆ। ਉਸਨੇ ਅੰਬ ਦੀ ਤਸਵੀਰ ਖਿੱਚੀ। ਵਾਹ, ਕੀ ਗੱਲ ਹੈ! ਅਚਾਨਕ ਉਹ ਅੰਬ ਅਸਲੀ ਹੋ ਗਿਆ। ਫਿਰ ਉਸਨੇ ਇੱਕ ਕੁੱਤੇ ਦੀ ਤਸਵੀਰ ਖਿੱਚੀ ਅਤੇ ਉਹ ਵੀ ਅਸਲੀ ਕੁੱਤਾ ਬਣ ਗਿਆ। ਇਹ ਕੀ ਹੈ? ਇਹ ਇੱਕ ਜਾਦੂਈ ਪੈਂਸਿਲ ਹੈ। ਬੁੱਢੇ ਚਾਚਾ ਜੀ, ਮੈਨੂੰ ਤੁਹਾਡੇ ਸ਼ਬਦ ਹਮੇਸ਼ਾ ਯਾਦ ਰਹਿਣਗੇ। ਹੁਣ ਚੰਦੂ ਨੇ ਭੋਜਨ ਦੀ ਤਸਵੀਰ ਖਿੱਚੀ। ਉਹ ਵੀ ਅਸਲੀ ਭੋਜਨ ਬਣ ਗਿਆ। ਫਿਰ ਉਸਨੇ ਆਪਣੇ ਮਾਪਿਆਂ ਦੇ ਲਈ ਕੱਪੜੇ, ਫਲ ਬਣਾਏ, ਅਨਾਜ ਆਦਿ ਦੀਆਂ ਤਸਵੀਰਾਂ ਬਣਾਈਆਂ। ਉਹ ਸਭ ਅਸਲੀ ਬਣ ਗਏ। ਚੰਦੂ ਗਰੀਬਾਂ ਨੂੰ ਜੋ ਵੀ ਚਾਹੀਦਾ ਸੀ, ਤਿਆਰ ਕਰਕੇ ਉਹਨਾਂ ਨੂੰ ਦੇ ਦਿੰਦਾ ਸੀ। ਪਿੰਡ ਦੇ ਲੋਕ ਚੰਦੂ ਤੋਂ ਬਹੁਤ ਖੁਸ਼ ਸਨ ਕਿਉਂਕਿ ਉਹ ਗਰੀਬਾਂ ਦੀ ਮਦਦ ਕਰਦਾ ਸੀ। ਇਹ ਖਬਰ ਰਾਜੇ ਦੇ ਕੰਨਾਂ ਤੱਕ ਪਹੁੰਚ ਗਈ। ਰਾਜੇ ਨੇ ਚੰਦੂ ਨੂੰ ਬੁਲਾਇਆ ਤੇ ਹੁਕਮ ਦਿੱਤਾ, ਪਹਿਲਾਂ ਮਹਿਲ ਦੇ ਬਗੀਚੇ ਦੇ ਵਿੱਚ ਇੱਕ ਸੁਨਹਿਰੀ ਦਰਖਤ ਬਣਾਓ ਅਤੇ ਆਪਣੀ ਇਹ ਪੈਨਸਿਲ ਮੇਰੇ ਹਵਾਲੇ ਕਰੋ। ਮਹਾਰਾਜ, ਤੁਹਾਡੇ ਕੋਲ ਬਹੁਤ ਪੈਸਾ ਹੈ। ਮੈਂ ਗਰੀਬਾਂ ਦੇ ਲਈ ਹੀ ਤਸਵੀਰਾਂ ਬਣਾਉਂਦਾ ਹਾਂ। ਰਾਜਾ ਗੁੱਸੇ ਦੇ ਵਿੱਚ ਆ ਗਿਆ ਤੇ ਉਸ ਤੋਂ ਪੈਨਸਿਲ ਖੋਹਣ ਦਾ ਹੁਕਮ ਦੇ ਦਿੱਤਾ ਅਤੇ ਉਹ ਆਪ ਸੁਨਹਿਰੀ ਦਰਖਤ ਦੀ ਤਸਵੀਰ ਖਿੱਚਣ ਲੱਗਾ। ਪਰ ਤਸਵੀਰ ਅਨੁਸਾਰ ਸੁਨਹਿਰੀ ਰੁੱਖ ਦਿਖਾਈ ਨਹੀਂ ਦਿੱਤਾ। ਉਸਨੇ ਪ੍ਰਧਾਨ ਜੀ ਨੂੰ ਉਸ ਪੈਨਸਲ ਦੇ ਨਾਲ ਤਸਵੀਰ ਖਿੱਚਣ ਦੇ ਲਈ ਕਿਹਾ, ਪਰ ਉਹ ਤਸਵੀਰ ਵੀ ਉਸ ਨੂੰ ਕੁਝ ਨਹੀਂ ਦੱਸ ਸਕੀ। ਰਾਜੇ ਨੂੰ ਬਹੁਤ ਗੁੱਸਾ ਆਇਆ। ਉਸਨੇ ਕਿਹਾ, ਸੁਣ ਚੰਦੂ, ਮੇਰੇ ਕਹੇ ਅਨੁਸਾਰ ਤਸਵੀਰ ਖਿੱਚਣੀ ਪਵੇਗੀ, ਨਹੀਂ ਤਾਂ ਮੈਂ ਤੈਨੂੰ ਬੰਨ੍ਹ ਲਵਾਂਗਾ। ਫਿਰ ਤੈਨੂੰ ਜੇਲ੍ਹ ਦੇ ਵਿੱਚ ਜ਼ਰੂਰ ਸੁੱਟ ਦਿੱਤਾ ਜਾਵੇਗਾ ਤੇ ਤੂੰ ਗਰੀਬ ਲੋਕਾਂ ਦੇ ਲਈ ਕੁਝ ਨਹੀਂ ਕਰ ਸਕੇਗਾ। ਚੰਦੂ ਬਹੁਤ ਚਲਾਕ ਸੀ। ਉਸਨੇ ਪੈਨਸਿਲ ਚੁੱਕੀ ਅਤੇ ਝਟਪਟ ਬੁੱਢੇ ਦੀ ਤਸਵੀਰ ਬਣਾ ਦਿੱਤੀ। ਉੱਥੇ ਬੁੱਢਾ ਦਿਖਾਈ ਦੇਣ ਲੱਗਿਆ। ਉਸਨੇ ਰਾਜੇ ਨੂੰ ਸਮਝਾਇਆ, ਨਮਸਕਾਰ ਮਹਾਰਾਜ, ਸੱਚ ਪੁੱਛੋ ਤੁਹਾਡੇ ਕੋਲ ਪੈਸੇ ਦੀ ਕੋਈ ਕਮੀ ਨਹੀਂ ਹੈ, ਪਰ ਅਸਲ ਦੇ ਵਿੱਚ ਚੰਦੂ ਗਰੀਬ ਲੋਕਾਂ ਦੇ ਲਈ ਬਹੁਤ ਸਾਰੀਆਂ ਖੁਸ਼ੀਆਂ ਲਿਆਉਣ ਦਾ ਕੰਮ ਕਰ ਰਿਹਾ। ਤੁਸੀਂ ਉਸ ਤੋਂ ਇਹ ਪੈਨਸਿਲ ਖੋਹ ਲਈ ਹੈ, ਪਰ ਇਹ ਤੁਹਾਡੀ ਇੱਛਾ ਅਨੁਸਾਰ ਨਾ ਤਾਂ ਕੋਈ ਕੰਮ ਕਰ ਸਕੇਗੀ ਅਤੇ ਨਾ ਹੀ ਕਿਸੇ ਹੋਰ ਦੇ ਹੱਥ ਉਸ ਤਸਵੀਰ ਨੂੰ ਜੀਵਿਤ ਕਰਨਗੇ। ਚੰਦੂ ਦੇ ਕੰਮ ਪ੍ਰਤੀ ਸਮਰਪਣ ਅਤੇ ਉਸ ਦੀ ਇਮਾਨਦਾਰੀ ਨੂੰ ਦੇਖ ਕੇ ਹੀ ਉਸ ਨੂੰ ਇਹ ਪੈਨਸਿਲ ਮਿਲੀ ਹੈ। ਰਾਜੇ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ ਅਤੇ ਉਸਨੇ ਬੁੱਢੇ ਅਤੇ ਚੰਦੂ ਤੋਂ ਮੁਆਫੀ ਮੰਗੀ। ਬਜ਼ੁਰਗ ਉੱਥੋਂ ਦੀ ਗਾਇਬ ਹੋ ਗਿਆ ਅਤੇ ਫਿਰ ਰਾਜੇ ਨੇ ਚੰਦੂ ਦਾ ਆਦਰ ਕੀਤਾ। ਇਹ ਸਾਨੂੰ ਸਿਖਾਉਂਦਾ ਹੈ ਕਿ ਸਾਨੂੰ ਆਪਣਾ ਕੰਮ ਇਮਾਨਦਾਰੀ ਅਤੇ ਲਗਨ ਦੇ ਨਾਲ ਕਰਦੇ ਰਹਿਣਾ ਚਾਹੀਦਾ ਹੈ। ਸੁਆਰਥੀ ਹੋਣਾ ਅਤੇ ਲੋਕਾਂ ਨੂੰ ਧੋਖਾ ਦੇਣਾ ਗਲਤ ਹੈ।